ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਕਿਰਨਦੀਪ ਕੌਰ ਹੈ ਜੀ। ਮੈਂ ਪਿੰਡ ਚੂੜ ਮਾਜਰਾ ਦੇ ਰਹਿਣ ਵਾਲੀ ਹਾਂ ਜੀ। ਮੈਨੂੰ ਅਲਰਜੀ ਦੀ ਬਹੁਤ ਬੜੀ ਪ੍ਰੋਬਲਮ ਸੀਗੀ ਜੀ। ਮੈਂ ਪਹਿਲਾਂ ਚਮਕੌਰ ਸਾਹਿਬ ਤੋਂ ਤੇ ਲੁਧਿਆਣਾ ਤੋਂ ਵੀ ਦਵਾਈ ਖਾਧੀ ਹੈ ਜੀ। ਫਿਰ ਮੈਨੂੰ ਉਰੇ ਪਤਾ ਲੱਗਾ ਜੀ ਵੀ ਸਾਡੇ ਪਿੰਡ ਆਮ ਆਦਮੀ ਕਲੀਨਿਕ ਖੁੱਲ੍ਹਿਆ ਹੋਇਆ ਜੀ। ਫਿਰ ਮੈਂ ਉਰੇ ਤੋਂ ਇਲਾਜ ਕਰਵਾਉਣਾ ਸ਼ੁਰੂ ਕਰਤਾ ਜੀ। ਮੈਂ ਉਰੇ ਤੋਂ ਦਵਾਈ ਲੈਣੀ ਸ਼ੁਰੂ ਕਰੀ ਤੇ ਮੈਨੂੰ ਹੁਣ ਇਹ ਅਲਰਜੀ ਦੀ ਦਵਾਈ ਤੋਂ ਬਹੁਤ ਜ਼ਿਆਦਾ ਫਰਕ ਹੈ ਜੀ। ਮੈਂ ਹੁਣ ਇੱਥੇ ਤੋਂ ਦਵਾਈ ਲੈਂਦੀ ਹਾਂ ਤੇ ਨਾ ਹੀ ਮੈਨੂੰ ਕੋਈ ਪ੍ਰੋਬਲਮ ਆਉਂਦੀ ਹੈ ਜੀ ਤੇ ਨਾ ਹੀ ਮੈਨੂੰ ਕਤਾਰਾਂ ਦੇ ਵਿੱਚ ਖੜ੍ਹਨਾ ਪੈਂਦਾ ਜੀ। ਨਾਲੇ ਜੀ ਮੇਰਾ ਸਮਾਂ ਬਚਦਾ ਜੀ, ਨਾਲੇ ਮੈਨੂੰ ਪੈਸੇ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਜੀ। ਪੈਸੇ ਦੀ ਵੀ ਬਹੁਤ ਜ਼ਿਆਦਾ ਬਚਤ ਹੁੰਦੀ ਹੈ ਜੀ। ਸਾਨੂੰ ਇੱਥੇ ਕਲੀਨਿਕ ਦਾ ਬਹੁਤ ਜ਼ਿਆਦਾ ਫਾਇਦਾ ਜੀ। ਅਸੀਂ ਉਰੇ ਆ ਕੇ ਵਧੀਆ ਦਵਾਈ ਲੈਂਦੇ ਹਾਂ ਜੀ। ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜੀ ਪੰਜਾਬ ਸਰਕਾਰ ਦਾ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜੀ, ਜਿਨ੍ਹਾਂ ਨੇ ਸਾਡੇ ਪਿੰਡ ਇਹ ਕਲੀਨਿਕ ਖੋਲ੍ਹਿਆ ਜੀ।
ਲੋਕਾਂ ਨੂੰ ਪਹਿਲਾਂ ਸ਼ਹਿਰ ਵਿੱਚ ਜਾਣਾ ਪੈਂਦਾ ਸੀ, ਜਿਹਦੇ ਨਾਲ ਉਹਨਾਂ ਦਾ ਕਾਫੀ ਨੁਕਸਾਨ ਹੁੰਦਾ ਸੀ। ਉਹਨਾਂ ਨੂੰ ਲੰਬੀਆਂ ਲਾਈਨਾਂ ਵਿੱਚ ਖੜ੍ਹਨਾ ਪੈਂਦਾ ਸੀ, ਜਿਹਦੇ ਨਾਲ ਕਿ ਉਹਨਾਂ ਨੂੰ ਕਾਫੀ ਪਰੇਸ਼ਾਨੀ ਆਉਂਦੀ ਸੀ। ਹੁਣ ਸਾਡੇ ਪਿੰਡ ਵਿੱਚ ਮੁਹੱਲਾ ਕਲੀਨਿਕ ਬਣਿਆ ਹੈ, ਜਿਹਦੇ ਨਾਲ ਕਿ ਇੱਥੇ ਫ੍ਰੀ ਟੈਸਟ ਹੁੰਦੇ ਹਨ ਅਤੇ ਇਹਨਾਂ ਨੂੰ ਦਵਾਈਆਂ ਫ੍ਰੀ ਮਿਲਦੀਆਂ ਹਨ। ਇੱਥੇ ਹੋਰ ਵੀ ਕਾਫੀ ਪਿੰਡਾਂ ਦੇ ਲੋਕ ਦਵਾਈ ਲੈਣ ਆਉਂਦੇ ਹਨ ਅਤੇ ਸਾਡੇ ਪਿੰਡ ਨੂੰ ਵੀ ਕਾਫੀ ਫਾਇਦਾ ਹੈ। ਬਾਕੀ ਮੈਂ ਆਪਣੇ ਪੰਚਾਇਤ ਵੱਲੋਂ ਅਤੇ ਆਪਣੇ ਸਮੂਹ ਨਗਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਤੇ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ।
ਦਵਾਈਆਂ ਫ੍ਰੀ ਮਿਲਦੀਆਂ, ਟੈਸਟ ਫ੍ਰੀ ਹੁੰਦੇ ਆ, ਸਾਰੀ ਬਿਮਾਰੀਆਂ ਦਾ ਇਲਾਜ ਆ। ਤੇ ਮੇਰੇ ਗੋਡੇ ਬਹੁਤ ਦੁਖਦੇ ਆ, ਪਹਿਲਾਂ ਗੋਡਿਆਂ ਦੀ ਬਿਮਾਰੀ ਸੀ ਮੇਰੀ ਬਹੁਤ, ਫਿਰ ਮੇਰੇ ਪੱਥਰੀਆਂ ਹੋ ਗਈਆਂ ਪਿੱਤੇ 'ਚ। ਹੁਣ ਮੈਨੂੰ ਚੱਲਣੇ ਫਿਰਨੇ ਤੇ ਬਹੁਤ ਦਿੱਕਤ ਆਉਂਦੀ ਹੈ। ਇੱਥੇ ਤੇ ਦਵਾਈ ਲੈਂਦੀ ਆ ਮੈਂ, ਫ੍ਰੀ ਮਿਲਦੀ ਹੈ ਇੱਥੇ, ਵਧੀਆ ਤੇ ਇਲਾਜ ਚੱਲਦਾ ਮੇਰਾ। ਤੇ ਸਟਾਫ ਬਹੁਤ ਵਧੀਆ ਹੈ, ਡਾਕਟਰ ਸਾਹਿਬ ਸਾਡੇ ਬੱਚਿਆਂ ਵਰਗੇ, ਬਹੁਤ ਸੇਵਾ ਕਰਦੇ ਆ ਸਾਡੀ, ਨਾਲੇ ਇੱਥੇ ਬਹੁਤ ਦੇਖਭਾਲ ਹੁੰਦੀ ਸਾਡੀ ਚੰਗੀ। ਪੰਜਾਬ ਸਰਕਾਰ ਦਾ ਬਹੁਤ ਧੰਨਵਾਦ।